ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਤਾਜੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
Kuljinder Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਸੰਦੀਪ ਸਿੰਘ, ਪਿੰਡ ਮੂਧਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ। ਤਾਂ
ਫੋਨ ਨੰਬਰ ਹੈਗਾ ਜੀ 8054354114 ਜੀ।
ਠੀਕ ਆ ਵੀਰ ਜੀ।
ਹਾਂਜੀ ਵੀਰ ਜੀ।
ਤਾਂ ਅੱਜ ਚੰਗੀਆਂ ਧੜੱਲੇਦਾਰ ਆ ਗਈਆਂ ਵੀਰੇ ਝੋਟੀਆਂ।
ਬਹੁਤ ਹੀ ਜ਼ਿਆਦੀਆਂ ਚੰਗੀਆਂ ਝੋਟੀਆਂ ਜੇ ਪਰਸੋਂ ਲਿਆਂਦੀਆਂ ਤੇ ਮੈਂ ਵੀਰ ਜੀ ਉਹਨਾਂ ਨੂੰ ਅੱਜ ਹੀ ਯਾਦ ਕਰ ਲੈਂਦੇ ਆ।
ਬਿਲਕੁਲ ਵੀਰ ਜੀ, ਮੈਂ ਨਾ ਐ ਕਲਾਵੇ ਪਾਏ ਆ।
ਹਾਂਜੀ ਹਾਂਜੀ। ਚੰਗੀਆਂ ਚੰਗੀਆਂ ਕਿ ਥਾਲੇ ਵਾਲੀਆਂ ਕੱਟੀਆਂ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਤਾਂ ਨਾਲੇ ਵੀਰੇ ਪਸ਼ੂ ਤੁਸੀਂ ਚੰਗਾ ਲੈ ਕੇ ਆਉਂਦੇ ਹਨਾ ਹਰ ਵੀਡੀਓ 'ਚ, ਤੇ ਚੰਗੇ ਰਿਕਾਰਡ ਵਾਲੀਆਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ। ਆਪਣੀ ਵੱਲੋਂ ਤੇ ਬਹੁਤ ਜ਼ਿਆਦੀਆਂ ਚੰਗੀਆਂ ਲਿਆਈ ਦੀਆਂ ਜੇ, ਬਾਕੀ ਬਾਬਾ ਨਾਨਕ ਮਿਹਰ ਕਰੇ ਸਭ ਦੀ।
ਬਿਲਕੁਲ ਜੀ।
ਹਾਂਜੀ
ਤਾਂ ਚੰਗੇ ਸੀਮਨ ਦੀਆਂ ਹੁੰਦੀਆਂ ਵਾ, ਘਰੇ ਵੀ ਚੰਗੇ ਰਵੇ ਦੀਆਂ ਵੀਰ ਜੀ ਉਹਨਾਂ ਲਾਈਆਂ ਝੋਟੀਆਂ ਮਈਆਂ, ਤੇ ਆਪਣਾ ਦੁੱਧ ਦਾ ਕੰਮ ਆ ਵੀਰ ਜੀ ਉਹਨਾਂ ਦਾ।
ਹਾਂਜੀ ਹਾਂਜੀ। ਦੁੱਧ ਦਾ ਕੰਮ ਹੈ ਜੀ। ਆ
ਤਾਂ ਮੈਂ ਨਾ ਵੀਰੇ ਲੇਵੇ ਦੀ ਗੱਲ ਕਰੀਏ ਤੇ
ਕਮਾਲਾਂ ਹੀ ਕੀਤੀਆਂ ਕਿ
ਥੱਬੇ ਹੀ ਲਾਏ ਵੀਰੇ, ਕਿਹਨੂੰ ਕਹਿੰਦੇ ਨਾ ਪੰਡਾਂ ਪਾਈਆਂ, ਪੰਡਾਂ ਪਾਈਆਂ ਵਾ।
ਏਦਾਂ ਓਨੀ ਗਾਂਹ ਨੂੰ ਓਨੀ ਪਿਛਾਂਹ ਨੂੰ ਵੇਖਿਓ।
ਮੈਂ ਨਾ ਕਹਿਣ ਦੀ ਗੱਲ ਹੀ ਨਹੀਂ ਕੋਈ ਵੀਰ ਜੀ, ਕਿਆ ਬਾਤ ਹੈ ਜੀ, ਸਿਰਾ ਹੀ ਲਾਇਆ।
ਹਾਂ, ਕਿਹੋ ਜਿਹਾ ਜੁਗਾੜ ਲੱਗਾ ਕੱਟੀ ਨੂੰ। ਹਾਂ ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਤਾਜੀ ਸੂਈ ਜੇ ਤੇ ਇਸ ਟਾਈਮ ਥੱਲੇ 13 ਲੀਟਰ ਦੁੱਧ ਜੇ।
ਤੇ ਵੀਰ ਜੀ ਇਹ ਤੋਂ ਹੀ ਕਰੀਏ ਸ਼ੁਰੂ ਝੋਟੀ ਤੋਂ ਹਨਾ ਜੀ। ਤਾਂ ਇਹਦੇ ਬਾਰੇ ਵੀਰੇ ਦੱਸ ਦਿਓ। ਹਾਂਜੀ, 13 ਲੀਟਰ ਦੁੱਧ ਤਿਆਰ ਆ।
ਹਾਂਜੀ, ਬਖਾਲਾ ਤਾਂ ਭਾਵੇਂ 18 19 20 ਵੀ ਤੇ ਕਹਿ ਦਈਏ,
ਮੈਂ ਨਾ ਵੀਰੇ ਤੁਸੀਂ 22 ਲੀਟਰ ਕਹਿ ਦੋਗੇ ਨਾ ਤੇ ਵਿਖਾਵਾ ਤੇ ਉਹ ਵੀ ਚੱਲਦਾ, ਪਰ ਤੁਹਾਡਾ ਕੰਮ ਆ ਸੱਚਾਈ ਦਾ ਹਨਾ ਜੀ, ਜੋ ਹੁੰਦਾ ਪਸ਼ੂ ਦਾ ਤੁਸੀਂ ਉਹ ਦੱਸਦੇ।
ਉਹ ਵੀ ਚੱਲਦਾ ਜੇ, ਉਹ ਵੀ ਚੱਲਦਾ। ਬਿਲਕੁਲ ਜੀ, ਸੱਚਾਈ ਆ। ਹਾਂਜੀ ਹਾਂਜੀ।
ਤਾਂ
ਇਹ ਮੈਲਾ ਮਾਰ ਕੇ ਝੋਟੀ ਕਰੂਗੀ ਦੁੱਧ 16 ਕਰਦੇ 17 ਕਰਦੇ, ਇਲਾਕਾ ਬਹੁਤ ਚੰਗਾ ਵਾ ਜੀ।
ਹਾਂਜੀ, 17 ਕਰਦੇ। ਮੈਂ ਨਾ ਵੀ ਸਿਰਾ ਹੀ ਲਾਇਆ ਵਾ।
ਤੇ ਥਣ ਚੱਡਾ ਬੜਾ ਲੱਗਾ, ਬਹੁਤ ਜ਼ਿਆਦਾ ਥਣ ਭਾਂਡੇ ਦੀ ਸਾਫ ਆ ਜੀ।
ਬਿਲਕੁਲ ਵੀਰ ਜੀ।
ਹਾਂਜੀ, ਤੇ ਮਗਰ ਵੀ ਕੱਟੀ ਜੇ, ਕੱਟੀ ਆ ਜੀ, ਬਹੁਤ ਵਧੀਆ।
ਕੱਟੀ ਹੈਗੀ ਆ ਜੀ, ਕਿਆ ਬਾਤ ਹੈ। ਵੇਖੋ ਵੀਰਿਓ, ਬਹੁਤ ਚੰਗੇ ਸੀਮਨ ਦਾ ਬੱਚਾ ਮਗਰ ਪਾਇਆ, ਤੇ ਝੋਟੀ ਵੀ ਸਿਰਾ ਹੀ ਆ ਜੀ।
ਹਾਂਜੀ, ਡਬਲ ਫਾਇਦਾ ਜੀ, ਸਿਰਾ ਸਿਰਾ ਜੀ।
ਕਿਹਨੂੰ ਕਹਿ ਦਈਏ ਵੀਰੇ, ਚੈੱਕ ਕਰੋ ਕੀ ਕਹਿਣੇ ਆ।
ਹਾਂ,
ਵਿਖਾਓ, ਹਾਂਜੀ ਤੋਰਾ ਵਿਖਾਓ ਵੀਰੇ।
ਲਓ ਜੀ,
ਤਾਂ ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਚੰਗਾ ਧੜੱਲੇਦਾਰ ਲੇਵਾ ਲੱਗਿਆ ਵੀਰੇ। ਐ ਲੇਵੇ ਤੇ ਕੀ ਕਹਿੰਦੇ ਹੁੰਦੇ ਆ, ਪੈਰ ਧਰ ਕੇ ਚੜਨ ਵਾਲੀ ਗੱਲ ਆ।
ਉਹੀ ਗੱਲ ਬਣੀ ਆ ਜੀ।
ਬਿਲਕੁਲ। ਤਾਂ ਵੀਰੇ ਥਣ ਵੀ ਗੇਠ ਗੇਠ ਤੇ,
ਉਹਨੀ ਗਾਂਹ ਨੂੰ ਉਹਨੀ ਪਿਛਾਂਹ ਨੂੰ।
ਕਿਆ ਬਾਤ ਹੈ ਜੀ। ਮੈਂ ਨਾ ਵੀਰੇ ਤੁਸੀਂ ਕਿਤੇ ਦੂਰੋਂ ਚੱਲ ਕੇ ਆਓਗੇ ਪਸ਼ੂ ਦੇ ਲਾਗੇ, ਤੁਸੀਂ ਛੱਡ ਕੇ ਤਾਂ ਨਹੀਂ ਜਾਂਦੇ। ਐ ਐਂਡ ਹੀ ਹੋਇਆ ਪਿਆ ਪੂਰਾ, ਕੀ ਕਹਿਣਾ ਵੀ ਵੀਰੇ ਚੰਗਾ ਪਸ਼ੂ ਹੋਵੇ ਤਾਂ ਸਿਫਤ ਆਪੇ ਹੁੰਦੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਤਾਂ ਵੀਰੇ ਕਿੰਨਾ ਲੇਵਾ ਤਾਂਹ ਨੂੰ ਚੜਿਆ, ਪਿਛਾਂਹ ਨੂੰ ਬਣਿਆ, ਉਨਾ ਹੀ ਗਾਂਹ ਨੂੰ। ਤੇ ਕੀ ਕਹਿਣੇ ਆ, ਬਹੁਤ ਸਫਾਈਆਂ 'ਚ ਝੋਟੀ ਆ ਤੇ ਸਿਰਾ ਹੀ ਲੱਗਾ, ਮਗਰ ਚੰਗੇ ਸੀਮਨ ਦੀ ਕੱਟੀ ਹੈਗੀ ਆ।
ਇਹੋ ਜਿਹੇ ਇਹੋ ਜਿਹੇ ਰੰਗ ਭਾਗ ਕੇ ਵਿਰਲੇ ਵਿਰਲੇ ਪਸ਼ੂ ਨੂੰ ਹੀ ਲੱਗਦੇ ਆ, ਜਿਹੜੀਆਂ ਸਾਰੀਆਂ ਗੱਲਾਂ ਪੂਰੀਆਂ।
ਵਿਰਲੇ ਨੂੰ ਲੱਗਦੇ ਜੀ। ਬਿਲਕੁਲ ਜੀ।
ਹਾਂਜੀ,
ਮੈਂ ਨਾ ਵੀਰੇ ਲੇਵੇ ਦੀ ਕੋਈ ਕਹਿਣ ਦੀ ਬਾਤ ਹੀ ਨਹੀਂ ਜੇ, ਕਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਕਰਨ ਵਾਲੀ ਗੱਲ ਓਨੀ ਓਨੀ ਥੋੜੀ ਹੈ ਜੀ, ਬਹੁਤ ਜ਼ਿਆਦਾ ਸੁਨੱਖੀ ਝੋਟੀ ਹੈ ਜੀ।
ਕਿਆ ਬਾਤ ਹੈ ਜੀ। ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਝੋਟੀ ਦੇ ਦੇਣੀ ਏ?
ਮੁੱਲ ਦੇ ਵੀਰ ਜੀ ਭਾਵੇਂ ਦਾ 2.25 ਕਰਾ ਲਓ ਤਾਂ ਵੀ ਚੱਲਦੀ ਏ।
ਬਿਲਕੁਲ।
ਇਹ ਆਪਾਂ ਦੇਣੀ ਜੇ 1,55,000 ਰੁਪਏ ਦੀ।
1.55 ਦੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਕਰ ਦਾਂਗੇ ਥੋੜੀ ਬਹੁਤੀ ਛੋਟ ਛੱਪਾ ਤੇ ਕਰਨਾ ਜੀ।
ਠੀਕ ਹੈ ਜੀ। ਤਾਂ ਛੋਟ ਵਿੱਚੋਂ ਵੀਰੇ ਕਰ ਦਿਓ ਹਨਾ, ਕੋਈ ਵੀਰ ਫੋਨ ਲਾਵੇ ਮੋੜਦੇ ਨਹੀਂ ਹਨਾ ਜੀ।
ਹਾਂਜੀ ਹਾਂਜੀ, ਨਹੀਂ ਮੋੜਦੇ ਨਹੀਂ ਜੀ।
ਤਾਂ ਬਾਕੀ ਹੁਣ 13 ਲੀਟਰ ਤਿਆਰ ਆ ਜੀ।
ਇਸ ਟਾਈਮ 13 ਲੀਟਰ ਤਿਆਰ ਦੁੱਧ ਹੈ
ਬਿਲਕੁਲ ਜੀ, ਹਾਂ ਇਹ ਤਾਜੀ ਆ ਵੀਰਿਓ। ਬਾਕੀ ਲੇਵੇ ਦੇ ਹਿਸਾਬ ਨਾਲ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ।
ਬਿਲਕੁਲ ਤਾਜੀ,
ਸਿਰਾ ਹੀ ਲੱਗਾ ਐਂਡ ਹੋਇਆ ਵੀਰੇ, ਲੇਵੇ ਵਾਲੀਆਂ ਗੱਲਾਂ ਤਾਂ ਕੀ ਕਹਿਣੇ ਆ। ਕਿਆ ਬਾਤ ਹੈ ਜੀ। ਤਾਂ ਥਣ ਵੀ ਗਿੱਠ ਗਿੱਠ ਤੇ, ਤਾਂ ਬਹੁਤ ਸੁਨੱਖੀ ਝੋਟੀ ਆ।
ਬਹੁਤ ਹੀ ਜ਼ਿਆਦਾ ਵਧੀਆ ਥਾਂ।
ਤੇ 1.55 ਦੀ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਜੀ। ਆਹ ਤਾਂ ਵੀਰੇ ਪਹਿਲੇ ਫੋਨ ਤੇ ਵਿਕਣ ਵਾਲੀ ਗੱਲ ਆ।
ਬਿਲਕੁਲ ਜਾਇਜ਼ ਰੇਟ ਕੀਤਾ, ਬਿਲਕੁਲ ਜਾਇਜ਼ ਰੇਟ ਕੀਤਾ ਜੀ, ਸਿਰਾ ਸਿਰਾ ਹੀ ਹੈ ਜੀ।
ਰੇਟ ਵੀ ਬਹੁਤ ਸੋਹਣਾ ਕੀਤਾ ਤੁਸੀਂ ਵੀਰੇ, ਤਾਂ ਝੋਟੀ ਵੀ ਸਿਰਾ ਹੀ ਲੱਗਾ ਹਨਾ ਜੀ। ਬਾਕੀ ਕਿੰਨਾ ਵੀਰਾਂ ਪਸ਼ੂ ਰੱਖੇ ਆ ਉਹਨਾਂ ਨੂੰ
ਹਾਂਜੀ
ਛੋਟ ਛੱਪਾ ਖੁੱਲਾ ਕਰ ਦਾਂਗੇ।
ਪਤਾ। ਹਾਂਜੀ,
ਮੈਂ ਛੋਟ ਛੱਪਾ ਖੁੱਲਾ ਕਰ ਦਾਂ, ਕੋਈ ਗੱਲ ਨਹੀਂ।
ਸ਼ੋਰ ਛਾਪਾ ਖੁੱਲਾ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ,
ਮਾਨਤਾਨ ਤੇ ਭੈਣ ਭਰਾਵਾਂ ਦਾ ਕਰਨਾ ਕਰਨਾ ਜੀ।
ਬਿਲਕੁਲ ਵੀਰ ਜੀ ਬਿਲਕੁਲ।
ਹਾਂਜੀ ਹਾਂਜੀ,
ਨਾਲੇ ਵੀਰੇ ਤੁਸੀਂ ਕਹਿੰਦੇ ਪਸ਼ੂ ਚੰਗੇ ਘਰੇ ਰੱਖੇ ਹਨਾ ਜੀ, ਚੰਗੀਆਂ ਝੋਟੀਆਂ ਲਿਆਉਂਦੇ ਹੋ ਤੇ ਕਿੰਨਾ ਵੀਰਾਂ ਕੋਲ ਪਸ਼ੂ ਚੰਗੇ ਹੁੰਦੇ, ਮਾਣ ਵੀ ਤੁਹਾਡਾ ਪੂਰਾ ਕਰਦੇ ਹੋਣੇ, ਤਾਂ ਹੀ ਜਾਇਜ਼ ਰੇਟ ਆਹ ਰੇਟ ਦੀ ਝੋਟੀਆਂ ਕਿਵੇਂ ਆ ਗਈਆਂ ਹਨਾ ਜੀ।
ਬਿਲਕੁਲ ਜੀ ਬਿਲਕੁਲ, ਕਰਦੇ ਕਰਦੇ ਜੀ। ਹਾਂਜੀ, ਤੁਹਾਨੂੰ ਦੱਸਿਆ ਝੋਟੀ ਦੇ ਭਾਵੇਂ 2.25 ਦੀ ਵਿਕਣ ਤੱਕ ਰੱਖਦੀ ਹੈ,
ਤਾਂ ਰੱਖਦੀ ਆ ਵੀਰ ਜੀ, ਰੱਖਦੀ ਆ। ਤਾਂ ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਘੈਂਟ ਆ। ਤਾਂ ਬੱਚਾ ਵੀ ਚੰਗੇ ਸੀਮਨ ਦਾ ਪਾਇਆ ਹੋਇਆ। ਤੇ 1.55 ਚ ਮਾਨਤਨ ਖੁੱਲਾ ਹੋ ਜੂ ਵੀਰ ਜੀ ਕਹਿੰਦੇ।
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਤੁਸੀਂ ਵੀਰੇ ਫੋਨ ਲਾ ਲਿਓ, ਮਾਨਤਨ ਹੋ ਜਾਣਗੇ।
ਵੀਰ ਜੀ ਆਹ ਦੂਜਾ ਸੂਆ ਸੂਈ ਜੇ ਝੋਟੀ, ਇਹਦੇ ਕੋਲ ਇਸ ਟਾਈਮ 12 ਕਿਲੋ 12 ਲੀਟਰ ਦੁੱਧ ਤਿਆਰ ਜੀ।
ਹਾਂਜੀ, 12 ਲੀਟਰ ਦੁੱਧ ਤਿਆਰ ਆ ਜੀ।
ਹਾਂਜੀ ਹਾਂਜੀ, ਬਹੁਤ ਹੀ ਥਣ ਕੁਆਲਿਟੀ ਵਾਲੀ ਝੋਟੀ, ਪਹਿਲਾ ਸੂਆ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਐ ਜਿਸ ਤਰ੍ਹਾਂ ਦੇ ਨੇ ਫੀਤਾ ਰੱਖ ਕੇ ਮਿਲਣ ਵਾਲੇ ਥਾਣੇ ਆ, ਉਹ ਚੀਜ਼ ਬਣੀ।
ਦੋ ਦੋ ਗਿੱਠਾਂ ਦੇ ਥਣ ਲੱਗਿਆ ਜਾਗੇ। ਬਿਲਕੁਲ। ਬੱਚਾ ਕੀ ਪਾਲਿਆ ਜੀ ਇਹਨੇ?
ਕੱਟਾ ਜੀ ਇਹਦੇ ਪਿੱਛੇ।
ਇਹ ਕੱਟਾ ਆ ਗਿਆ।
ਹਾਂਜੀ ਹਾਂਜੀ, ਤੇ ਜੈਡ ਬਲੈਕ ਜੀ, ਕੋਈ ਇੱਕ ਵੀ ਵਾਲ ਨਹੀਂ ਇਹਦੀ ਪੂਛ ਦੇ ਵਿੱਚ ਚਿੱਟਾ ਹੈਗਾ।
ਤੋਰੋ ਵਿੱਚ ਜੈਟ ਬਲੈਕ ਆ। ਕਿਆ ਬਾਤ ਹੈ। ਵੇਖੋ ਵੀਰਿਓ, ਐ ਚੜ੍ਹਦੀ ਤੋਂ ਚੜ੍ਹਦੀ ਝੋਟੀ ਲੈ ਕੇ ਆਏ ਵੀਰ ਹੁਣੀ। ਤਾਂ ਸਿਰਾ ਲੱਗਾ, ਗੇਠ ਗੇਠ ਤੇ ਥਣ ਲੱਗਿਆ। ਤਾਂ ਕੱਦ ਕਾਠ ਵੀਰੇ ਫੁੱਲ ਆ।
ਵੱਡੀਆਂ ਵੱਡੀਆਂ ਝੋਟੀਆਂ ਵੀਰ ਜੀ।
ਵੱਡੀਆਂ ਝੋਟੀਆਂ ਨੇ, ਕੋਈ ਨਿੱਕੀਆਂ ਨਾ ਵੀਰੇ ਮੰਨ ਕੇ ਚੱਲਿਓ, ਤੁਸੀਂ ਦੂਰੋਂ ਚੱਲ ਕੇ ਆਓਗੇ, ਤੁਸੀਂ ਛੱਡ ਕੇ ਤਾਂ ਨਹੀਂ ਜਾਂਦੇ ਝੋਟੀਆਂ। ਬਹੁਤ ਚੰਗੀਆਂ ਝੋਟੀਆਂ ਲੈ ਕੇ ਆਏ ਵੀਰ ਹੁਣੀ। ਥਣ ਗੇਠ ਗੇਠ ਤੇ ਆ ਗਏ ਆ ਤੇ ਲੇਵੇ ਲੂਵੇ ਵਿਖਾ ਦਿਓ ਵੀਰੇ।
ਫੇਸ ਕੁਆਲਿਟੀ ਵਿਖਾਓ ਇਹਦੀ,
ਸਿੰਗ ਦੀ ਕੁਆਲਿਟੀ ਕਿਆ ਬਾਤ ਹੈ, ਬਹੁਤ ਸੋਹਣੀ ਝੋਟੀ ਹੈ ਵੀ।
ਬਹੁਤ ਸੁਹਾਪਣ ਆ ਝੋਟੀ ਦੇ ਵਿੱਚ।
ਵੀਰ ਜੀ ਕਿੰਨਾ ਦੁੱਧ ਦੱਸਿਆ ਇਹਦਾ?
12 ਲੀਟਰ ਜੀ।
12 ਲੀਟਰ ਆ ਹੁਣ।
ਹਾਂਜੀ ਹਾਂਜੀ,
ਠੀਕ ਹੈ,
ਵੱਡੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ।
ਬਿਲਕੁਲ। ਬਾਕੀ ਵੀਰੇ ਕੱਦ ਤਿੰਨਾਂ ਝੋਟੀਆਂ ਦੇ ਬਹੁਤ ਵੱਡੇ ਨੇ, ਐ ਚੜ੍ਹਦੀ ਤੋਂ ਚੜ੍ਹਦੀ ਆ।
ਤਾਂ ਵੀਰ ਜੀ, ਇਹਦੇ ਬੱਚਾ ਕੀ ਆ ਗਿਆ?
ਇਹਦੇ ਮਗਰ ਕੱਟਾ ਜੀ।
ਅੱਛਾ, ਕੱਟਾ ਆ ਗਿਆ ਜੀ।
ਹਾਂਜੀ।
ਤਾਂ ਇਹਦੇ ਮੁੱਲ ਦੀ ਗੱਲ ਕਰੀਏ ਵੀਰ ਜੀ, ਕਿੰਨੇ ਦੀ ਹੋ ਜੂ ਇਹ ਝੋਟੀ?
ਇਹ ਵੀਰ ਜੀ ਬਿਲਕੁਲ ਜਾਇਜ਼ ਮੁੱਲ ਕਰਨੇ ਆਪਾਂ ਸਾਰੀਆਂ ਦੇ।
ਹਾਂਜੀ।
ਵੇਚਣ ਵਾਲਾ ਕੰਮ ਕਰਨਾ ਤੇ ਹੋਰ ਲਿਆਈਏ।
ਬਿਲਕੁਲ।
ਹਾਂਜੀ, ਹੁਣ ਪਰਸੋਂ ਮਾਲ ਆਇਆ, ਇਹ ਕੋਈ ਸਫ਼ਰ ਦਾ ਕਰਕੇ ਵੀ ਉੱਥੇ ਦੁੱਧ ਵੱਧ ਚਵਾ ਕੇ ਆਈਆਂ ਜੀ।
ਸਫ਼ਰ ਦਾ।
ਇਹ ਵੀਰ ਜੀ, ਹਾਂਜੀ ਹਾਂਜੀ, ਸਫ਼ਰ ਦਾ ਪੈਂਡਾ ਬੜਾ ਪੈ ਜਾਂਦਾ ਜੀ।
ਬਿਲਕੁਲ, ਹੈ ਪੈਂਡੇ ਚ ਆਈਆਂ ਨਾ ਵੀਰ ਜੀ? ਬਿਲਕੁਲ ਜੀ।
ਇਹਦਾ ਮੁੱਲ ਹੈਗਾ ਜੀ ਵੀਰ ਜੀ 1.22 ਜੀ।
ਇੱਕ ਬਾਈ ਦੀ?
ਹਾਂਜੀ।
ਠੀਕ ਆ, ਮਾਨਤਾਨ ਵੀਰ ਜੀ?
ਮਾਨਤਾਨ ਕਰ ਦਾਂਗੇ ਵੀਰ ਜੀ ਵਿੱਚੋਂ।
ਇੱਕ ਵੀਹ ਦੀ ਪੂਰੀ ਕਰ ਦਿਓ ਹਨਾ।
ਚਲੋ 1.20 ਦੀ ਦੇ ਦਾਂਗੇ ਜੀ।
ਤਾਂ ਠੀਕ ਆ, ਰੇਟ ਤੁਹਾਡਾ ਵੀਰੇ ਜਾਇਜ਼ ਆ।
ਹਾਂਜੀ ਹਾਂਜੀ
ਵੇਖੋ ਵੀਰਿਓ, ਰੇਟ ਚੈੱਕ ਕਰ ਲਓ, ਇੱਕ ਵੀਹ ਦੀ ਆ, ਕੋਈ 1.35 1.30 ਨਹੀਂ ਵੀਰ ਨੇ ਕੀਤਾ, ਪਰ ਝੋਟੀ ਤੁਹਾਨੂੰ ਪਤਾ ਵੀਰੇ ਕਿੱਥੇ ਹੱਕ ਰੱਖਦੀ ਆ। ਇੱਕ ਵੀਹ ਦੀ ਹੁਣ ਵੀਰ ਕਹਿੰਦਾ ਦੇ ਦਾਂਗੇ, ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋ ਜੂ ਹਨਾ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਇਹ ਥੋੜਾ ਰੇਟ ਰੂਟ ਮੰਦਾ ਸ਼ੰਦਾ ਕਰਕੇ ਝੋਟੀਆਂ ਦੇ ਤੋਕੜਾਂ ਲੱਖ ਸਵਾ ਲੱਖ ਦੀਆਂ ਵਿਕਦੀਆਂ।
ਬਿਲਕੁਲ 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 ਵੀਰ ਜੀ, ਬਿਲਕੁਲ।
ਹਾਂਜੀ ਹਾਂ।
ਤਾਂ ਵੇਖੋ ਵੀਰੇ, ਇੱਕ ਵੀਹ ਚ ਮਾਨਤਾਨ ਹੋ ਜੂ, ਫੋਨ ਤੁਸੀਂ ਜ਼ਰੂਰ ਲਾਇਓ। ਤਾਂ ਥਣਾਂ ਦੀ ਵੀ ਗੱਲ ਕਰੀਏ ਤੇ ਦੋ ਦੋ ਗਿੱਠਾਂ ਦੇ ਲੱਗੇ ਆ, ਤਾਂ ਇਹ ਵੀ ਸਿਰਾ ਹੀ ਆ ਝੋਟੀ।
ਹਾਂਜੀ, ਤੇ ਕੋਈ ਘਾਟੇ ਬੰਦਾ ਸੌਦਾ ਨਹੀਂ ਇਹਨਾਂ ਦੇ ਕੱਟੀਆਂ ਦਾ।
ਨਹੀਂ, ਬਿਲਕੁਲ ਵੀਰ ਜੀ, ਬਿਲਕੁਲ। ਤਾਂ ਤੀਜੇ ਨੰਬਰ ਤੇ ਆ ਗਈ ਵੀਰੇ।
ਹਾਂਜੀ, ਤੀਜੇ ਨੰਬਰ ਵੀਰ ਜੀ ਦੂਜੇ ਸੂਏ ਸੂਈ ਜੇ ਝੋਟੀ।
ਵੀਰ ਜੀ, ਬਹੁਤ ਕੱਦ ਕਾਠ ਬਹੁਤ ਜ਼ਿਆਦਾ ਇਹਦਾ, ਵੱਡੀ ਬਹੁਤ ਜ਼ਿਆਦਾ ਹੈ ਨਾ ਜੀ ਝੋਟੀ, ਭਲੀ ਜੁੜੀ ਹੈ ਜੀ।
ਕੱਦ ਕਾਠ ਬਹੁਤ ਵੱਡੀ ਆ ਜੀ, ਸੋਹਣੀ ਸੁਨੱਖੀ ਪਲੀ ਜੁੜੀ ਆ। ਇਹਦਾ ਇਹ ਕਿ ਲੇਵਾ ਥੋੜਾ ਨਿੱਘਰ ਰੱਖਦੀ ਏ ਤੇ ਦੁੱਧ 12 ਲੀਟਰ ਤਿਆਰ ਇਹਦੇ ਕੋਲ।
ਹਾਂਜੀ, ਇਹਦੇ ਥੱਲੇ 12 ਲੀਟਰ ਤਿਆਰ ਆ।
ਬਹੁਤ ਚਵਾ ਪਸਮਾ ਵਧੀਆ ਇਹਦਾ ਜੀ।
ਬਿਲਕੁਲ ਜੀ। ਤੇ ਬੱਚਾ ਇਹਦਾ ਵੀਰ ਜੀ?
ਬੱਚਾ ਇਹਦੇ ਕੱਟੀ ਜੇ ਜੀ।
ਕੱਟੀ ਆ ਗਈ ਆ?
ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਸੂਈ ਜੀ।
ਕੱਟੀ ਆ ਗਈ ਮਗਰ। ਠੀਕ ਆ, ਸਿੰਗ ਸੁੰਗ ਦੀ ਇਹਦੀ ਕੁਆਲਿਟੀ ਬੜੀ ਘੈਂਟ ਆ।
ਸਿੰਘ ਸੁੰਗ ਦੀ ਕੁਆਲਿਟੀ ਬਹੁਤ ਹੀ ਵਧੀਆ।
ਤਾਂ ਮੇਨ ਗੱਲ ਵੀਰੇ ਕੱਦ ਦੀ ਕਰੀਏ ਤਾਂ ਐ ਸਿਰਾ ਹੀ ਆ, ਐਂਡ ਕੱਦ ਆ, ਬਹੁਤ ਕੱਦ ਕਾਠ ਦੀ ਵੱਡੇ ਦੀ ਆ।
ਹਾਂਜੀ, ਤੇ
ਤਾਂ ਥਣ ਥੁਣ ਤਾਂ ਬਾਕੀ ਵੀਰੇ ਲੇਵਾ ਵੀਰ ਜੀ ਨੇ ਦੱਸਿਆ ਥੋੜਾ ਨਿੱਗਰ ਰੱਖਦੀ ਆ।
ਬਹੁਤ ਹੀ ਰਾਜੀ ਬਾਜੀ ਤੇ ਥਣ ਦੀ ਕੁਆਲਿਟੀ ਬਹੁਤ ਵਧੀਆ।
ਤਾਂ ਦੁੱਧ 12 ਲੀਟਰ ਵੀਰ ਜੀ।
ਦੁੱਧ 12 ਲੀਟਰ, ਚਵਾ ਪਸਮਾ ਬਹੁਤ ਵਧੀਆ।
ਤਾਂ ਬਾਕੀ ਵੀਰੇ ਚਗਾਠਾ ਜਗੂਠਾ ਚੈੱਕ ਕਰੋ, ਪਲੀ ਜੁੜੀ ਬਹੁਤ ਜ਼ਿਆਦੀ ਆ, ਫੁੱਲ ਕੱਦ ਕਾਠ ਆ, ਬਹੁਤ ਚੰਗੀ ਝੋਟੀ ਆ ਜੀ।
ਵੱਡੀ ਝੋਟੀ ਆ ਤੇ ਫੇਸ ਕੁਆਲਿਟੀ ਚੈੱਕ ਕਰਾਓ ਜੀ। ਦੇਖੋ ਸਿੰਗ ਦੀ ਕੁਆਲਿਟੀ।
ਬਿਲਕੁਲ,
ਹਾਂ, ਚੱਲ
ਬਹੁਤ ਚੰਗੀ ਝੋਟੀ ਆ ਗਈ। ਤਾਂ ਬੱਚਾ ਵੀ ਇਹਨੇ ਕੱਟੀ ਪਾ ਲਈ ਹਨਾ ਜੀ?
ਹਾਂਜੀ ਹਾਂਜੀ, ਮਗਰੇ ਇਹਦੇ ਕੱਟੀ ਜੇ ਵੀਰ ਜੀ।
ਕੱਟੀ ਆ ਗਈ, ਉਹ ਵੀ ਚੰਗੇ ਸੀਮਨ ਦੀ ਕੱਟੀ ਵੀਰੇ ਉਹਨੇ ਪਾ ਲਈ ਆ, ਤਾਂ ਚੰਗੀ ਝੋਟੀ ਆ,
ਕੱਦ ਕਾਠ ਦੀਆਂ ਤੇ ਗੱਲਾਂ ਹੀ ਕੋਈ ਨਹੀਂ, ਬਹੁਤ ਉੱਚੀਆਂ ਲੰਮੀਆਂ ਬੇਲ ਦੀਆਂ ਝੋਟੀਆਂ।
ਬਹੁਤ ਵੱਡੀ ਆ ਜੀ, ਸਿਰਾ ਹੀ ਆ। ਤਾਂ ਵੀਰੇ ਚੈੱਕ ਕਰ ਲਓ ਇੱਕ ਵਾਰੀ, ਲੰਮੀ ਬੇਲ ਆ,
ਚਲੋ ਆਪਾਂ ਇੱਥੇ ਵੀ ਮਾਲ ਆਪਣੇ ਬਹੁਤ ਵਧੀਆ ਵਾ ਜੀ, ਪਰ ਇਹ ਕਿ ਇਹੋ ਜਿਹਾ ਮਾਲ ਵੀਰ ਜੀ ਇਕੱਠਾ ਕਰਨਾ ਹੋਣਾ ਤਿੰਨ ਚਾਰ ਝੋਟੀਆਂ, 10 ਪਿੰਡ ਫੇਰ ਆਈਏ ਨਹੀਂ ਜੇ ਲੱਭਦੀਆਂ।
ਬੱਚਾ ਚੰਗੇ ਸੀਮਨ। ਬਿਲਕੁਲ ਨਹੀਂ ਲੱਭਦੀਆਂ ਵੀਰ ਜੀ, ਚੰਗਾ ਪਸ਼ੂ ਬਹੁਤ ਘੱਟ ਵੇਖਣ ਨੂੰ ਮਿਲਦਾ ਵਾ।
ਹਾਂਜੀ ਹਾਂਜੀ, ਇਹ
ਤਾਂ ਫਿਰ ਦੁੱਧ ਵਾਲੀਆਂ, ਫਿਰ ਵੱਡੇ ਕੱਦ ਕਾਠ ਵਾਲੀਆਂ, ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ, ਬਹੁਤ ਘੱਟ ਪਸ਼ੂ 'ਚ ਹੁੰਦੀਆਂ ਜੀ।
ਹਾਂਜੀ ਹਾਂਜੀ, ਵੱਡੇ ਕਾਠਾਂ ਦੀਆਂ, ਥਣ ਭਾਂਡੇ ਦੀਆਂ ਬਹੁਤ ਸਾਫ਼। ਹਾਂਜੀ ਹਾਂਜੀ
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਝੋਟੀ ਇਹ?
ਵੀਰ ਜੀ, ਮੁੱਲ ਇਹਦਾ ਜਾਇਜ਼ ਹੀ ਕਰ ਦਈਏ, ਕੋਈ ਇਹਦਾ ਮੁੱਲ ਇੱਕ 30 35 ਨਹੀਂ, ਇੱਕ 18।
ਹਾਂਜੀ ਹਾਂਜੀ, ਕੀ ਬਾਤ ਹੈ, ਇੱਕ 18 ਦੀ,
ਇੱਕ 18 ਦੀ, 1000 ਰੁਪਇਆ ਹੋਰ ਛੋੜ, ਇੱਕ 17 ਦੀ।
ਇੱਕ 17 ਦੀ। ਤਾਂ ਵੇਖੋ ਵੀਰੇ, ਰੇਟ ਚੈੱਕ ਕਰ ਲਓ। ਬਾਕੀ ਤੁਸੀਂ ਇੱਥੇ ਚੱਲ ਕੇ ਵੀ ਆਓਗੇ ਤਾਂ ਝੋਟੀ ਇਹੋ ਜੀ ਵੀਰੇ, ਚਲੋ ਤੁਹਾਡਾ ਰੇਟ ਜਾਇਜ਼ ਆ, ਕਿੱਥੇ ਵੱਧ ਹੋਵੇ ਉੱਥੇ ਆਪ 5-5 ਹਜ਼ਾਰ ਘਟਾਈ ਦਾ, ਤਾਂ ਜਿੱਥੇ ਤੁਸੀਂ ਮੰਗਣ ਹੀ ਜਾਇਜ਼ ਜੇ ਉੱਥੇ ਜਾਇਜ਼ ਹੈ ਤਾਂ ਜਾਇਜ਼ ਆ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਕਰੇ,
ਐਡੀ ਝੋਟੀ ਦਾ ਵੀਰੇ ਤੋਕੜ ਵੇਚ ਦਿੰਦੇ ਲੋਕ ਇੱਕ 10 20 ਦੀ, ਤਾਂ ਕਿੱਡੀ ਝੋਟੀ ਆ ਵੀਰੇ, ਸਿਰਾ ਲੱਗਾ ਕੱਦ ਕਾਠ ਦੇ ਰੇਟ ਬਹੁਤ ਵਧੀਆ ਵੀਰ ਨੇ ਕੀਤਾ ਤਿੰਨਾਂ ਝੋਟੀਆਂ ਦਾ ਹੀ ਇੱਕ 17 ਦੀ।
ਵੇਚ ਦਿੰਦੇ, ਵੇਚ ਦਿੰਦੇ ਜੀ।
ਬਾਕੀ ਤੁਸੀਂ ਵੀਰੇ ਫੋਨ ਲਾ ਲਿਓ, ਮਾਣ ਤਾਨ ਹੋਰ ਹੋ ਜਾਣਗੇ। ਤਾਂ ਵੱਡੀਆਂ ਝੋਟੀਆਂ ਨੇ, ਬਾਕੀ ਵੀਰੇ ਨਿੱਕੀਆਂ ਨਾ ਮੰਨ ਕੇ ਚੱਲਿਓ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ। ਹਾਂਜੀ ਹਾਂਜੀ, ਕੱਟੀ ਕੱਟੀ ਦਿੱਤੀ ਆ ਜੀ।
ਤਾਂ ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ। ਬਿਲਕੁਲ ਸਿੰਗ ਦੀ ਕੁਆਲਿਟੀ ਚੰਗੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਬਹੁਤ ਕੱਦ ਕਾਠ ਵਾਲੀਆਂ ਕੱਟੀਆਂ ਜੀ,
ਨਾਲੇ ਵੀਰ ਜੀ ਇਹ ਆ ਵੀ ਨਵੇਂ ਪਸ਼ੂ ਆ, ਦੋ ਚਾਰ ਚਾਰ ਸੂਏ ਕੋਈ ਵੀਰ ਚੋਲੂ ਹਨਾ, ਤਾਂ ਵਾਧੇ ਬੰਦੀਆਂ ਨੇ।
ਚੋ ਕੇ ਵਾਧੇ ਬੰਦੀਆਂ ਜੀ ਇਹ। ਹਾਂਜੀ ਹਾਂਜੀ
ਤਾਂ ਵੀਰੇ ਆਹ ਝੋਟੀ ਦਾ ਵੀ ਰੇਟ ਬਹੁਤ ਸੋਹਣਾ ਵੀਰ ਨੇ ਕੀਤਾ ਵਾ।
ਹਾਂਜੀ।
ਤਾਂ ਬਾਕੀ ਚੈੱਕ ਕਰ ਲਓ ਇੱਕ ਵਾਰੀ ਫੇਰ, ਲੇਵੇ ਲੂਵੇ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਲੱਗਿਆ ਜੀ। ਤਾਂ ਬਾਕੀ ਵੀਰੇ ਤੁਸੀਂ ਇੱਥੇ ਦੂਰੋਂ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ ਝੋਟੀਆਂ। ਬਾਕੀ ਕਈ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਯਾਰ ਵੀਡੀਓ ਪਾਈ ਦੀ ਵੀਰ ਜੀ, ਕਿਤੇ ਵੀਡੀਓ ਜ਼ੂਮ ਤਾਂ ਨਹੀਂ, ਫੋਨ ਜ਼ੂਮ ਤਾਂ ਨਹੀਂ। ਤਾਂ ਇਹੀ ਆਖੀਦਾ ਕਿ ਵੀਰ ਜੀ ਤੁਸੀਂ ਕਦੇ ਚੱਲ ਕੇ ਆ ਗਏ ਨਾ, ਜੋ ਫੋਨ 'ਚ ਦਿਖਦੇ ਉਹ ਤੋਂ ਦੂਣਾ ਦਿਖੂ, ਰੀਜਨਲ ਆ, ਕੋਈ ਇਹ ਨਾ ਸਮਝ ਲਿਓ ਵੀਰੇ।
ਨਾ ਨਾ, ਇਹ ਤਾਂ ਕੋਈ ਬਿਲਕੁਲ। ਹਾਂ ਵੀਰ ਜੀ, ਓਰੀਜਨਲ ਹੀ ਆ ਸਭ ਕੁਝ। ਇੱਥੇ ਆਪਣਾ ਲਾਗੇ ਪਿੰਡ ਜਲਾਲਪੁਰਾ, ਤੁਹਾਡੀ ਵੀਡੀਓ ਤੇ ਚੱਲ ਕੇ ਆਏ ਵੀਰ ਹੋਣੀ, ਤੇ ਉਹਨਾਂ ਦੋ ਡੰਗ ਆਪਣੀ ਤਸੱਲੀ ਕਰਕੇ ਝੋਟੀ ਖੜੀ ਹੈ ਜੀ।
ਤਾਂ ਹਾਂਜੀ ਬਿਲਕੁਲ ਆ, ਤੁਸੀਂ ਕਹਿੰਦੇ ਕੰਡਾ ਲੈ ਕੇ ਆਏ ਨਾਲ,
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਤਾਂ ਐ ਉਹ ਦੁੱਧ ਵੱਧ ਨਿਕਲਿਆ।
ਵੱਧ ਹੀ
ਵੱਧ ਨਿਕਲਿਆ ਵਾ।
ਬਿਲਕੁਲ ਸੱਚਾਈ ਹੈ ਨਾ ਵੀਰ ਜੀ।
ਨਿਕਲਿਆ ਜੀ ਕੋਈ ਪੂਰੇ
ਉੱਤੇ ਵੀਰ ਜੀ ਆਪਾਂ ਕੱਟੀਆਂ ਦੀ ਵੀਡੀਓ ਨਹੀਂ ਪਾਈ ਤੇ ਉਹ ਸਾਰੇ ਫੌਜੀ ਵੀਰਾਂ ਨੇ ਕੱਟੀਆਂ ਲਈਆਂ, ਇੱਕ ਕੱਟੀ ਤੇ ਇੱਕ ਕੱਟਾ ਖੜਿਆ ਰਾਮ ਤੀਰਥ ਵੀਰ ਨੇ, ਉਹ PVC ਦਾ ਕੰਮ ਕਰਦਾ ਸੀ।
ਬਿਲਕੁਲ ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਬਾਕੀ ਪੰਜ ਕੱਟੀਆਂ ਫੌਜੀ ਵੀਰ ਲੈ ਗਏ ਜੇ। ਤੇ ਹੁਣ ਆਪਣਾ ਉਸਤਾਦ ਵੀ ਆ ਤੇ ਆਪਣਾ ਵੱਡਾ ਭਰਾ ਵੀ ਆ, ਓਂਕਾਰ ਘੋਗਾ, ਉਹ ਕਹਿੰਦਾ ਤੁਹਾਡੇ ਲਾਗੇ ਵੱਲਾ ਮੰਡੀ, ਇਹਨਾਂ ਦੀ ਜਾਨ ਬਚਾਇਆ ਕਰੋ।
ਅੱਛਾ, ਉਹ ਲੈ ਗਏ ਵੀਰ ਜੀ। ਹਾਂਜੀ ਹਾਂਜੀ
ਇੱਕ ਦੋ ਲਿਆਇਆ
ਬਿਲਕੁਲ
ਤੇ ਇੱਕ ਦੋ
ਕਰਾਂਗੇ।
ਲਿਆਇਆ ਕਰਿਓ।
ਉੱਥੋਂ ਲਿਆ ਕੇ ਵੱਲੇ ਦੇ ਵਿੱਚ ਮੰਡੀ ਚੋਂ, ਤੀਜੇ ਦਿਨ ਮੰਡੀ ਲੱਗਦੀ ਉੱਥੇ, ਹਫ਼ਤੇ 'ਚ 10 ਮੰਡੀਆਂ ਲੱਗਦੀਆਂ, ਮਹੀਨੇ 'ਚ 10,
ਹਾਂਜੀ ਬਿਲਕੁਲ ਲੱਗਦੀਆਂ ਜੀ,
ਹਾਂਜੀ, ਨਾਲੇ ਉਹਨੇ ਜਾਨ ਛਡਾਇਆ ਕਰਾਂਗੇ, ਨਾਲੇ ਪੁੰਨ ਦਾ ਕੰਮ।
ਤੇ ਨਾਲ ਕੋਈ ਭੈਣ ਭਰਾ ਪਾਲ ਕੇ ਦੁੱਧ ਪੀਊਗਾ, ਸੀਸਾਂ
ਤੇ
ਦੁੱਧ ਪੀਊਗਾ ਜੀ।
ਦਊਗਾ।
ਬਹੁਤ ਫੋਨ ਆਉਂਦੇ ਕੱਟੀਆਂ ਵਾਲਿਆਂ ਵੀਰਾਂ ਦੇ।
ਬੜੇ ਫੋਨ ਆਉਂਦੇ ਹਲੇ ਤੱਕ।
ਬਿਲਕੁਲ ਜੀ। ਨਾਲੇ ਵੀਰ
ਹਾਂਜੀ ਹਾਂਜੀ,
ਅਗਲੀ ਵੀਡੀਓ 'ਚ
ਜੀ
ਇੱਕ ਦੋ ਲਿਆਇਆ ਕਰਾਂਗੇ।
ਪਾਵਾਂਗੇ, ਇੱਕ ਦੋ ਲਿਆਵਾਂਗੇ, ਵੱਲਿਓਂ ਲਿਆਇਆ ਕਰਾਂਗੇ।
ਵੱਲਿਆਂ ਲਿਆ ਕਰੋ ਹਨਾ ਜੀ।
ਹਾਂਜੀ, ਆਪਣੀਆਂ ਵੇਖੀਆਂ ਜੀ,
ਆਪਣੀਆਂ ਤੇ ਵੇਖੀਆਂ ਇੱਕ ਮਿੰਟ 'ਚ ਉਦਣ ਹੀ ਫੌਜੀ ਵੀਰ ਲੈ ਗਏ ਸਾਰੀਆਂ, ਫੌਜੀ ਵੀਰ।
ਅੱਛਾ ਠੀਕ ਹੈ ਜੀ, ਚਲੋ ਵਧੀਆ ਹੋ ਗਿਆ।
ਸਾਰੀਆਂ ਮਿਲਟਰੀ ਵਾਲਿਆਂ ਨੇ ਖੜੀਆਂ ਝੋਟੀਆਂ।
ਕੱਟੀਆਂ ਸੋਹਣੀਆਂ ਸੀ, ਚੰਗੇ ਸੀਮਨ ਚ ਹੀ, ਵੱਡੀਆਂ ਮਈਆਂ ਦੀਆਂ ਕੱਟੀਆਂ ਹੈ ਨਾ ਜੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਕੱਟੀਆਂ ਬਹੁਤ ਚੰਗੀਆਂ।
ਕਿਉਂਕਿ ਪਸ਼ੂ ਦਾ ਸਾਰੇ ਸਿਰੇ ਤੋਂ ਸਿਰਾ ਵੀਰੇ ਤੁਸੀਂ ਘਰੇ ਵੀ ਲਾਏ ਹਨਾ, ਤਾਂ
ਹਾਂਜੀ ਹਾਂਜੀ, ਕੰਮ ਹੀ ਫਿਰ ਮਾਲ ਦਾ ਤੇ
ਵੱਡੀਆਂ ਝੋਟੀਆਂ ਰੱਖੀਆਂ ਸਾਰੀਆਂ ਦੁੱਧ ਵਾਲੀਆਂ।
ਚੰਗੇ ਪਸ਼ੂ ਦਾ ਫਿਰ ਬਿਲਕੁਲ, ਤਾਂ ਬੱਚੇ ਵੀ ਚੰਗੇ ਸੀਮਨ ਦੇ ਆ ਤੇ ਫਿਰ ਉਹਨਾਂ ਦਾ ਵਾਧਾ ਹੈ ਨਾ ਜੀ।
ਦੁੱਧ ਦਾ ਕੰਮ ਆ। ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਜ਼ਿਆਦਾਤਰ ਇਹੋ ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਨੂੰ ਪਾਲਿਆ ਕਰੋ, ਕਿਉਂਕਿ ਆਹ ਵੇਖਿਓ ਕਿਹੜੇ ਵੀਰ ਨੇ ਹੁਣ ਸੇਵਾ ਕੀਤੀ ਆ ਹਨਾ ਜੀ।
ਹਾਂਜੀ, ਇਹਨੇ ਸੇਵਾ ਕਰਿਆ
ਰਕਮਾਂ ਵੱਟੀਆਂ ਉਹਨਾਂ ਨੇ ਸਾਂਭ ਕੇ।
ਤਾਂ ਮੈਂ ਨਾ ਵੀਰ ਜੀ ਕਿੰਨਾ ਮੁੱਲ ਮੰਗਿਆ, ਇੰਨਾ ਤਾਂ ਪਾਲਣ ਤੇ ਖਰਚਾ ਲੱਗਦਾ ਜੀ ਇਹੋ ਜਿਹਾ ਪਸ਼ੂ ਹਨਾ ਜੀ।
ਲੱਗਦਾ ਜੀ, ਲੱਗਦਾ ਜੀ, ਇੰਨਾ ਖਰਚਾ ਲੱਗਦਾ ਜੀ।
ਤਾਂ ਸਿਰਾ ਲੱਗਾ। ਤਾਂ ਬਾਕੀ ਵੀਰੇ ਚੰਗੀਆਂ ਝੋਟੀਆਂ ਨੇ, ਤੁਸੀਂ ਵੀਰ ਉਹਨਾਂ ਨੂੰ ਫੋਨ ਲਾ ਲਿਓ, ਮਾਣ ਤਾਨ ਹੋ ਜਾਣਗੇ, ਵੱਡੀਆਂ ਝੋਟੀਆਂ ਨੇ। ਬਾਕੀ ਵੀਰੇ ਇਹੋ ਬੇਨਤੀ ਹੁੰਦੀ ਹੈ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਐਡਰੈਸ ਦੱਸ ਦਿਓ ਇੱਕ ਵਾਰੀ ਫਿਰ।
ਪਿੰਡ ਮੂਧਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ
ਫੋਨ ਨੰਬਰ ਹੈਗਾ ਜੀ 8054354114 ਜੀ।
ਠੀਕ ਹੈ ਜੀ।
ਹਾਂਜੀ ਵੀਰ, ਸਤਿ ਸ੍ਰੀ ਅਕਾਲ ਭਾਜੀ।
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।